ਜੁਗ ਬਦਲਣ ਦੁਨੀਆ ਦਾ ਰੱਬੀ ਜੁਗ ਪੁਰਸ ਨੇ ਆਉਂਦੇ, ਆਦਮ ਤੇ ਜਿੰਨਾਂ ਦੀ ਸਾਧੂ ਸੰਤ ਨੇ ਸੀਸ ਝੁਕਾਉਂਦੇ।
ਹੱਥ ਰੱਖ ਦੋ ਕੁੱਜਿਆਂ ਤੇ ਕਰਤੀ ਖੁਸ਼ ਸੀ ਭੀਖਣ ਸ਼ਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਸੱਤ ਸੁਦੀ ਪੋਹ ਦੀ ਸੀ ਸਤਾਰਾਂ ਸੌ ਤੇ ਤੇਈ ਸੰਮਤ, ਬੇਰੰਗੀ ਦੁਨੀਆ ਤੇ ਆ ਗਈ ਅਣਖਾਂ ਵਾਲੀ ਰੰਗਤ।
ਪ੍ਰਗਟਿਓ ਵਿੱਚ ਪਟਨੇ ਮਰਦ ਅਗੰਮੜਾ ਨੂਰ ਇਲਾਹੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਘਰ ਨੌਵੇਂ ਗੁਰ ਦੇ ਜੋ ਬੇਪਰਵਾਹ ਸਤਿਗੁਰ ਨੇ ਆਏ, ਭੰਨੇ ਘੜੇ ਨਿਸ਼ਾਨੇ ਲਾ ਕੰਗਣ ਪਾਣੀ ਵਿੱਚ ਬਹਾਏ।
ਚੰਨ ਮਾਤਾ ਗੁਜਰੀ ਦਾ ਕਰਦਾ ਚੋਜ ਉਚੋਜੀ ਮਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਕਿਰਪਾ ਦੇ ਸਾਗਰ ਜੀ ਤੇਰਾ ਦਗ ਦਗ ਕਰਦਾ ਮੱਥਾ, ਰੰਗ ਤਿਆਗ ਦੀ ਮਹਿੰਦੀ ਦਾ ਤੇਰੀ ਜ਼ਿੰਦਗੀ ਤੋਂ ਨਾ ਲੱਥਾ।
ਪਿਤਾ ਤੋਰ ਸ਼ਹਾਦਤ ਨੂੰ ਛੋਟੀ ਉਮਰ ਚ ਡੋਲਿਆ ਨਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਹੱਥ ਬਾਜ ਤੇ ਸਿਰ ਕਲੰਗੀ ਸ਼ਸਤਰ ਪੈਨੇ ਸ਼ਾਹੀ ਲੱਗਣ, ਨੈਣਾ ਚੋਂ ਭਗਤੀ ਦੇ ਇਲਾਹੀ ਭਾਵ ਦਿਲਾਂ ਨੂੰ ਠੱਗਣ।
ਤੇਰੇ ਜਿਹਾ ਤਪਸਵੀ ਨਾ ਭਰਦਾ ਆਲਮ ਕੁੱਲ ਗਵਾਗੀ। ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਜਦ ਆਮ ਜੇ ਲੋਕਾਂ ਨੇ ਅੰਮ੍ਰਿਤ ਵਾਲੇ ਦੋ ਘੁੱਟ ਪੀਤੇ, ਹਿਰਦੇ ਵਿੱਚ ਗੈਰਤ ਦੇ ਆਪਣੇ ਆਪ ਹੀ ਬਲੇ ਪਲੀਤੇ।
ਵਿੱਚ ਰਣ ਦੇ ਸਿੰਘ ਤੇਰੇ ਜਾਂਦੇ ਹਾਥੀ ਨੂੰ ਵੀ ਢਾਹ ਗਈ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਤੂੰ ਆਪਣੇ ਸਿੱਖਾਂ ਦਾ ਅਣਖ ਸੰਗ ਪਿਆਰ ਪਵਾਤਾ ਗੂੜਾ, ਫਾਂਸੀ ਵੀ ਉਹਨਾਂ ਨੂੰ ਜਾਪੇ ਹੁੰਦਾ ਜਿਵੇਂ ਪੰਗੂੜਾ।
ਵੰਡ ਗੈਰਤ ਜੱਗ ਨੂੰ ਗਿਆ, ਆਪ ਤਾਂ ਸੀ ਧਰਮੀ ਇੱਕ ਰਾਗੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਵਿੱਚ ਰਣ ਦੇ ਚੰਡੀ ਜੋ ਤੇਰੀ ਅਣਖ ਧਰਮ ਲਈ ਖੜ ਕੇ, ਪੁੱਤ ਤੇਰੇ ਲੱਖਾਂ ਦੇ ਮੂਹਰੇ ਸ਼ੇਰਾਂ ਵਾਂਗਰ ਵੜ ਕੇ।
ਲਿਖ ਤਵਾਰੀਖ ਨੂੰ ਗਏ ਆਪਣਾ ਖੂਨ ਬਣਾ ਕੇ ਸਿਆਗੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਧੰਨ ਨਿੱਕਿਆਂ ਛਿੰਦਿਆਂ ਨੇ ਨੀਹਾਂ ਵਿੱਚ ਦੇਹਾਂ ਚਿਣਵਾਈਆਂ, ਦੋ ਵੱਡਿਆਂ ਰਣ ਵਿੱਚ ਸੀ ਮੰਗ ਕੇ ਆਪ ਸ਼ਹੀਦੀਆਂ ਪਾਈਆਂ।
ਪਾਪਾਂ ਦੇ ਰਾਜ ਦੀ ਓ ਸਤਿਗੁਰ ਬਣ ਗਈ ਦਿਸੇ ਤਵਾਗੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਚਾਰੇ ਪੁੱਤਰ ਵਾਰ ਕੇ ਵੀ ਧੰਨ ਤੂੰ ਰੱਬ ਦਾ ਸ਼ੁਕਰ ਮਨਾ ਗਿਆ, ਨਾ ਦੁਨੀਆ ਵਿੱਚ ਹੋਣਾ ਐਸਾ ਆਪ ਇਤਿਹਾਸ ਬਣਾ ਗਿਆ।
ਘਰ ਉਜਾੜ ਕੇ ਆਪਣੇ ਨੂੰ ਕੌਮੀ ਘਰ ਵਿੱਚ ਸ਼ਾਂਤੀ ਚਾਗੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਜਾਮਾ ਲੀਰੋ ਲੀਰ ਤੇਰਾ ਸੇਜਾਂ ਸੂਲਾਂ ਵਾਲੀ ਸੌਂ ਗਿਆ, ਪਰਿਵਾਰ ਅਨਮੋਲ ਤੇਰਾ ਸ਼ਹੀਦ ਧਰਮ ਦੀ ਖਾਤਰ ਹੋ ਗਿਆ।
ਕੋਈ ਸਾਨੀ ਤੇਰਾ ਨਾ ਸ਼ੀਸ਼ ਝੁਕਾਉਂਦੀ ਖਲਕਤ ਤਾਗੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਸ਼ਸਤਰ ਦੀ ਵਿਦਿਆ ਜੋ ਕਰਦੀ ਵੈਰੀ ਨਾਲ ਚਹੇਡਾਂ, ਸ਼ਬਦਾਂ ਨਾਲ ਵੈਰੀ ਦੇ ਕਰਤਾ ਖਤਮ ਜੀਵਨ ਦਾ ਖੇਡਾ।
ਔਰੰਗੇ ਵਰਗਿਆਂ ਦੇ ਪੈਰਾਂ ਹੇਠਾਂ ਅੱਗ ਵਿਛਾ ਗਈ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।
ਨਾ ਗੁਣੀ ਗਿਆਨੀ ਮੈਂ ਪੋਰਾ ਲਿਖਣੇ ਜੋਗਾ ਕਰਿਓ, ਮਨ ਚਾਹੈ ਲਿਖਣੇ ਦਾ ਸਿਰ ਤੇ ਹੱਥ ਮਿਹਰ ਦਾ ਧਰਿਓ।
ਮਨਦੀਪ ਦੀ ਲਿਖਣੇ ਲਈ ਰੂਹ ਜੋ ਸਦਾ ਰਗੇ ਤਿਗਾਈ, ਮਨਦੀਪ ਦੀ ਲਿਖਣੇ ਲਈ ਰੂਹ ਜੋ ਸਦਾ ਰਗੇ ਤਿਗਾਈ।
ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ, ਧੰਨ ਦਾਨੀ ਪੁੱਤਰਾਂ ਦਾ ਗੁਰ ਤੇ ਚੇਲਾ ਸੰਤ ਸਿਪਾਹੀ।